ਜੜਦੇ ਪੰਜਾਬ ਤੋਂ ਲੈਂਦੇ ਪੰਜਾਬ ਅੰਤਰਰਾਸ਼ਟਰੀ ਨਗਰ ਕੀਰਤਨ ਸ਼੍ਰੀ ਮੁਕਤਰਾ ਸਾਹਿਬ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਸ਼ਾਲ ਨਗਰ ਕੀਰਤਨ ਕਰਤਾਰਪੁਰ ਕੋਰੀਡੋਰ ਰਹੀ ਹੋਇ ਰਵਾਨਾ 14ਵਾਂ ਮਹਾਨ ਨਗਰ ਕੀਰਤਨ 1 ਮਾਰਚ ਤੋਂ 6 ਮਾਰਚ ਤੱਕ ਸ਼੍ਰੀ ਮੁਕਤਰਾ ਸਾਹਿਬ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੱਕ ਵਾਸਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਸ਼ਾਹ ਹੈ ਫੁੱਲਾਂ ਨਾਲ ਸਜਾਈ ਸੁੰਦਰ ਪਾਲਕੀ ਸਾਹਿਬ ਅਤੇ ਪੰਨਿਆਂ ਪਿਆਰਿਆਂ ਦੀ ਅਗਵਾਈ ਵਿੱਚ ਕਰਤਾਰਪੁਰ ਕੋਰੀਡੋਰ ਰਹੀ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਾਸਤੇ ਹੋਇਆ ਰਵਾਨਾ ਜਿਕਰ ਜੋਗਨਗਰ ਕੀਰਤਨ ਦੇ ਸਵਾਗਤ ਵਾਸਤੇ ਪਾਕਿਸਤਾਨ ਦੇ ਗੁਰਦੁਆਰਾ ਸਬਸੀ ਜੀ ਕਰਤਾਰਪੁਰ ਸਾਹਿਬ ਤੋਂ ਜਥਾ ਜ਼ੀਰੋ ਲਾਈਨ ਤੇ ਪਹੁੰਚ ਰਿਹਾ ਹੈ ਪਾਲਕੀ ਸਹਿਬੀ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਜਾ ਕੇ ਨਾਲ ਲਿਉਣਗੇ ਜਿਸ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਵਿੱਤਰ ਸਰੂਪ ਸੰਮੋਬਿਤ ਕੀਤਾ ਜਾਵੇਗੀ ਕਰੀਬ 520 ਸਰਦਾਲਾਂ ਦਾ ਜਥਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਹੋਏਗਾ ਨਮਸਤਕ ਪਾਕਿਸਤਾਨ ਗੁਰਦਰਾ ਪ੍ਰਬੰਧ ਕਮੇਟੀ ਨੇ ਵੀ ਨਗਰ ਕੀਰਤਨ ਦੇ ਸਵਾਗਤ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹਨ ਸ਼ਾਮ 4 ਵਜੇ ਦੇ ਕਰੀਬ ਨਗਰ ਕੀਰਤਨ ਦੀ ਹੋਵੇਗੀ ਡੇਰਾ ਬਾਬਾ ਨਾਨਕ ਕੋਰੀਡੋਰੋਂ ਵਿੱਚ ਵਾਪਸੀ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਨਗਰ ਕੀਰਤਨ ਕਿੰਨੀ ਤਰੀਕ ਨੂੰ ਆਰੰਭ ਹੋਇਆ ਪਰਮਾ ਨਗਰ ਕੀਰਤਨ ਇਹ ਨਗਰ ਕੀਰਤਨ 1 ਮਾਰਚ ਨੂੰ ਗੁਰਦੁਆਰਾ ਗੁਬਸਰ ਸਾਹਿਬ ਮੁਕਸਰ ਸਾਹਾ ਤੋਂ ਆਰੰਭ ਹੋਇਆ ਸੀ ਤੇ ਅੱਜ 6 ਮਾਰਚ ਨੂੰ ਕਰਤਾਰਪੁਰ ਸਾਹਿਬ ਪਾਕਿਸਤਾਨ ਜਾ ਕੇ ਇਹਦੀ ਸਪੂਰਨਤਾ ਹੋ ਜਾਣੀ ਹੈ। ਸਤਿ ਸ੍ਰੀ ਅਕਾਲ ਬਹੁਤ ਦੇਖਿਆ ਜਾ ਰਿਹਾ 14 ਵਜੇ। ਦੇਖੋ ਜੀ ਤੁਹਾਨੂੰ ਕੋ ਨਾਨਕ ਪਾਸ਼ਾ ਮਹਾਰਾਜ ਜੀ ਦਾ ਜੋ ਆਪਾਂ ਇਹ ਸਾਰਾ ਉਹਨਾਂ ਨੂੰ ਸਮਰਪਿਤ ਹੈ ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰੋਗਰਾਮ ਦਾ ਉਹ ਉਤਸ਼ਾਹ ਤੇ ਚੜ੍ਹਦੀ ਗੱਲ ਤਾਂ ਹੋਣੀ ਹੋਣੀ ਹੈ ਜੀ। 520 ਦਾ ਜਿਹੜਾ ਹੋ ਕਨਫਰਮੇਸ਼ਨ ਹੋਈ ਹੈ। ਬਿਲਕੁਲ ਬਿਲਕੁਲ ਬਹੁਤ ਉਧਰ ਵੀ ਜਿਹੜੀ ਸੰਗਤ ਹੈ ਉਹ ਵੇਟ ਕਰ ਰਹੀ ਹੈ ਤੇ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਉਹ ਤਿਆਰੀ ਚ ਕੀ ਅਰਦਾਸ ਕਰਾ ਜਾ ਰਹੇ ਮੈਂ ਸੱਚੇ ਪਾਤਸ਼ਾਹ ਮਹਾਰਾਜ ਜੀ ਅਰਦਾਸ ਕਰਾਂਗੇ ਕਿ ਹਿੰਦੁਸਤਾਨ ਦੀ ਧਰਤੀ ਤੋਂ ਬੁਰਾਈਆਂ ਤੇ ਜੋ ਇਹ ਨਸ਼ਿਆਂ ਦੀਆਂ ਭੈੜੀਆਂ ਲਹਾਂ ਤਾਂ ਜੋ ਇਸ ਤਰ੍ਹਾਂ ਦੇ ਪੈਦਾ ਹੋ ਚੁੱਕੀਆਂ ਗੁਰੂ ਪਾਤਸ਼ਾਹ ਮਿਹਰ ਕਰਨ ਆਓ ਸੱਚੇ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਇਹਨਾਂ ਬੁਰਾਈਆਂ ਨੂੰ ਖਤਮ ਕਰ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਇਸ ਦੀ ਜਿਹੜੀ ਸੰਪੂਰਨਤਾ ਹੋਣੀ ਹੈ ਇਹ ਚੜ੍ਹਦੇ ਪੰਜਾਬ ਤੋਂ ਲੈਦੇ ਪੰਜਾਬ ਦਾ ਇਹ ਨਗਰ ਕੀਰਤਨ ਨਹੀਂ ਜਿਹੜਾ ਜੱਥਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਇਹ ਗੁਰੂਕਿਆਂ ਨੇ ਹੰਸਿਕ ਫੌਜਾ ਮਿਸ਼ਲ ਸ਼ਹੀਦਾਂ ਤਰਨਾਂ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜੱਜਦਾਰ ਬਾਬਾ ਜੋਗਾ ਸਿੰਘ ਜੀ ਦੀ ਉਹਨਾਂ ਦੀ ਰਹਿਣਮਾਈ ਹੇਠ ਇਹ ਟੀਮ ਜਿਹੜੀ ਹੈ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਦੀ ਧਰਤੀ ਤੇ ਜਾ ਰਹੀ ਹੋ ਜੀ ਅਰਦਾਸ ਲੈ ਕੇ ਕਰ ਰਹੇ ਹੋ ਕੀ ਅਰਦਾਸ ਕਰੋਗੇ ਇਹੀ ਅਰਦਾਸ ਸਰਬੱਤ ਦੇ ਭਲੇ ਦੀ ਅਰਦਾਸ ਹੈ ਇਹੀ ਹੈ ਵੀ ਇਹ ਰਸਤਾ ਜਿਹੜਾ ਖੁੱਲ ਜੇ ਜਿਹੜੀ ਸੰਗਤ ਨੂੰ ਆਵਾਜ਼ ਆਈ ਇਹ ਦਰਸ਼ਨਾਂ ਦੇ ਵਾਸਤੇ ਸੁਖਾਲਾ ਹੋ ਜੇ ਸੌਖਾ ਹੋ ਜੇ ਥੋੜਾ ਜਿਆ ਮੇਰਾ ਨਾਮ ਕੁਲਤਾਰ ਸਿੰਘ ਬਰਾੜ ਹੈ ਜੀ ਜਿਹੜਾ ਜਾਓ ਕਿੰਨੇ ਦਿਨ ਲੱਗੇ ਪਾਕਿਸਤਾਨ ਜਾਣ ਲੱਗੇ ਔਰ ਕਿੰਤਰਾਂ ਦਾ ਸੰਗਤ ਨੂੰ ਉਤਸ਼ਾਹ ਹੈ ਦੇਖੋ ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ ਸ੍ਰੀ ਮੁਕਤਸਰ ਤੋਂ ਸ਼ੁਰੂ ਹੋ ਕੇ ਨਗਰ ਕੀਰਤਾ ਅੱਜ ਜਿਹੜਾ ਪਾਪਾ ਨਾਨਕ ਤੋਂ ਵਾਣ ਕੀ ਹੋ ਰਹੀ ਹੈ ਸ੍ਰੀ ਗੁਰਤਾਰਪੁਰ ਸਾਹਿਬ ਦੀ ਔਰ ਅਸੀਂ ਬੜੇ ਭਾਗਾ ਵਾਲੇ ਆ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ ਸੱਜੇ ਗੁਰੂ ਨਾਨਕ ਪਾਤਸ਼ਾਹ ਦੀ ਉਹ ਪਾਵਨ ਧਰਤੀ ਹੈ ਜਿਸ ਧਰਤੀ ਦੇ ਉੱਤੇ ਸੱਜੇ ਪਾਤਸ਼ਾਹ ਨੇ ਕਿਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ ਨਾਮ ਜਪਣ ਵੰਡ ਛਕਣ ਤੇ ਗਿੱਤ ਕਰਨ ਦਾ ਔਰ ਅੱਜ ਉਹ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਲੇ ਸਮਝ ਰਹੇ ਆਂ ਔਰ ਉਧਰੋਂ ਵੀ ਸੰਗਤ ਵਿੱਚ ਬੜਾ ਦਸ਼ਾ ਹੈ ਜਦੋਂ ਕਤਾਰਪੁਰ ਸਾਹਿਬ ਕੋਰੀਡੋਰ ਤੇ ਉੱਥੋਂ ਜਾ ਕੇ ਉਧਰੋਂ ਬਲਕੀ ਸਾਹਿਬ ਉਧਰੋਂ ਆ ਰਹੇ ਆ ਇਧਰੋਂ ਗੁਰੂ ਸਾਹਿਬ ਦੋ ਤੋਂ ਬਲਕੀ ਸਾਹਿਬ ਤੇ ਤਾਰਪੋਪ ਆਪ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ ਉਹ ਨਾਲ ਜਾਏਗੀ